ਕਿ ਹੜ੍ਹਾਂ ਕਾਰਨ ਕਾਫੀ ਭਾਰੀ ਜਿਹੜੀ ਕਿ ਤਬਾਹੀ ਹੋਈ ਹੈ। ਪਿੰਡ ਜਿਹੜੇ ਕਿ ਜਲਥਲ ਹੋ ਚੁੱਕੇ ਨੇ, ਕਈਆਂ ਦੇ ਘਰ ਜਿਹੜੇ ਕਿ ਢਹਿ ਢੇਰੀ ਹੋ ਚੁੱਕੇ ਨੇ ਤੇ ਉਸ ਦੇ ਮੱਦੇਨਜ਼ਰ ਹੀ Punjab ਸਰਕਾਰ ਦੇ ਵੱਲੋਂ ਜਿਹੜੀ ਕਿ ਮਦਦ ਕੀਤੀ ਜਾ ਰਹੀ ਹੈ। ਵੱਖ-ਵੱਖ ਐਨਜੀਓਜ਼ ਦੇ ਵੱਲੋਂ ਵੀ ਸਾਰਿਆਂ ਦੀ ਮਦਦ ਜਿਹੜੀ ਕਿ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਵੀ ਵੱਡੀ ਅਪਡੇਟ ਜਿਹੜੀ ਕਿ ਜਾਰੀ ਕੀਤੀ ਹੈ। ਅਗਲੇ ਚੌਵੀ ਘੰਟਿਆਂ ਦੇ ਲਈ ਅਲਰਟ ਜਾਰੀ ਕੀਤਾ ਗਿਆ। Punjab ਦੇ ਵਿੱਚ ਭਾਰੀ ਮੀਂਹ ਦਾ ਸਿਲਸਿਲਾ ਅਗਲੇ ਚੌਵੀ ਘੰਟੇ ਜਾਰੀ ਰਹਿਣ ਵਾਲਾ ਹੈ ਤੇ ਇਸ ਸੰਬੰਧੀ ਤਾਜ਼ਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਇਸ ਸੰਬੰਧੀ ਚੇਤਾਵਨੀ ਵੀ ਜਾਰੀ ਕੀਤੀ ਹੈ। ਦੱਸਦੇ ਅੰਮ੍ਰਿਤਸਰ, ਗੁਰਦਾਸਪੁਰ, ਮੋਗਾ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ, ਹੁਸ਼ਿਆਰਪੁਰ, ਪਟਿਆਲਾ, ਮੋਹਾਲੀ, ਕਪੂਰਥਲਾ, ਜਲੰਧਰ ਅਤੇ ਲੁਧਿਆਣਾ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਦੇ ਅਲਰਟ ਨੂੰ ਵੇਖਦੇ ਹੋਏ Punjab ਅਤੇ ਚੰਡੀਗੜ੍ਹ ਦੇ ਵਿੱਚ ਸੱਤ ਸਤੰਬਰ ਤੱਕ ਸਕੂਲ ਬੰਦ ਕਰ ਦਿੱਤੇ ਗਏ ਨੇ। ਆਈਐਮਡੀ ਦੇ ਅਨੁਸਾਰ ਉੱਤਰ ਪੱਛਮੀ ਬੰਗਾਲ ਦੀ ਖਾੜੀ ਉੱਤੇ ਇੱਕ ਘੱਟ ਦਬਾਅ ਵਾਲਾ ਖੇਤਰ ਬਣ ਰਿਹਾ ਹੈ। ਅਗਲੇ ਚੌਵੀ ਘੰਟਿਆਂ ਵਿੱਚ ਉਸ ਦੇ ਖੇਤਰ ਵਿੱਚ ਹੋਰ ਵੀ ਸਪਸ਼ਟ ਹੋਣ ਦੀ ਸੰਭਾਵਨਾ ਹੈ ਤੇ ਅਗਲੇ ਦੋ ਦਿਨਾਂ ਤੱਕ ਉੱਤਰ ਪੱਛਮੀ ਭਾਰਤ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਬਰਸਾਤ ਜਿਹੜੀ ਕਿ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। Punjab, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵਿੱਚ ਕੁਝ ਥਾਵਾਂ ਤੇ ਬਹੁਤ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ Punjab ਦੇ ਤੇਈ ਜ਼ਿਲ੍ਹਿਆਂ ਦੇ ਚੌਦਾਂ ਸੌ ਤੋਂ ਵੱਧ ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਹਨ ਅਤੇ ਸਥਿਤੀ ਲਗਾਤਾਰ ਗੰਭੀਰ ਹੁੰਦੀ ਜਾ ਰਹੀ ਹੈ। ਅਜਿਹੇ ਹਾਲਾਤ ਨੂੰ ਵੇਖਦਿਆਂ Punjab ਸਰਕਾਰ ਨੇ ਪੂਰੇ ਸੂਬੇ ਨੂੰ ਆਫਤ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਹੈ, ਜਿਸ ਦੇ ਨਾਲ ਹੀ ਰਾਹਤ ਕਾਰਜ ਹੋਰ ਤੇਜ਼ ਕਰ ਦਿੱਤੇ ਨੇ। ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਦੇ ਨਾਲ-ਨਾਲ Punjab ਦੇ ਮੈਦਾਨੀ ਇਲਾਕੇ ਵਿੱਚ ਵੀ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਪੈ ਰਹੇ ਮੀਂਹ ਕਰਕੇ ਸਮੁੱਚਾ Punjab ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈ। ਹੜ੍ਹਾਂ ਦੀ ਮਾਰ ਝੱਲ ਰਹੇ Punjab ਲਈ ਮੌਸਮ ਵਿਭਾਗ ਵੱਲੋਂ ਵੱਡੀ ਅਪਡੇਟ ਦਿੱਤੀ ਗਈ ਹੈ। ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੌਰਾਨ ਬਾਰਿਸ਼ ਤੋਂ ਕੁਝ ਜਿਹੜੀ ਕਿ ਰਾਹਤ ਮਿਲ ਸਕਦੀ ਹੈ। ਜੀ ਹਾਂ, ਉੱਥੇ ਹੀ ਦੱਸਣਯੋਗ ਇਹ ਵੀ ਹੈ ਕਿ ਮੌਸਮ ਵਿਭਾਗ ਵੱਲੋਂ ਸੂਬੇ ਦੇ ਵਿੱਚ ਜਿਹੜਾ ਕਿ ਔਰੇਂਜ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਭਵਿੱਖਬਾਣੀ ਦੇ ਮੁਤਾਬਕ ਲੋਕਾਂ ਨੂੰ ਜਿਹੜੀ ਕਿ ਸਾਵਧਾਨ ਰਹਿਣ ਦੀ ਅਪੀਲ ਜਿਹੜੀ ਕਿ ਕੀਤੀ ਗਈ ਹੈ। ਤੇ ਉਧਰ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹੜ੍ਹਾਂ ਵਿਚਾਲੇ ਕੈਬਨਿਟ ਦੀ ਮੀਟਿੰਗ ਜਿਹੜੀ ਸੱਦੀ ਗਈ ਹੈ। Punjab ਕੈਬਨਿਟ ਦੀ ਅਹਿਮ ਮੀਟਿੰਗ ਪੰਜ ਸਤੰਬਰ ਨੂੰ ਹੋਵੇਗੀ। ਜਾਣਕਾਰੀ ਦੇ ਅਨੁਸਾਰ ਇਹ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਡੀਗੜ੍ਹ ਵਿਖੇ ਸਰਕਾਰੀ ਰਿਹਾਇਸ਼ ਤੇ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗੀ। ਸਰਕਾਰੀ ਸੂਤਰਾਂ ਦੇ ਮੁਤਾਬਕ ਕੈਬਨਿਟ ਮੀਟਿੰਗ ਵਿੱਚ ਹੜ੍ਹ ਪੀੜਤਾਂ ਦੇ ਲਈ ਵੱਡਾ ਮੁਆਵਜ਼ਾ ਐਲਾਨਿਆ ਜਾ ਸਕਦਾ ਹੈ। ਇਸ ਦੇ ਨਾਲ ਹੀ Punjab ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਤੇ ਵੀ ਗੱਲਬਾਤ ਹੋਣ ਦੀ ਸੰਭਾਵਨਾ ਹੈ। ਮੰਨਿਆ ਜਾ ਰਿਹਾ ਹੈ ਕਿ ਮਾਨ ਸਰਕਾਰ ਵੱਲੋਂ ਇਸ ਮੀਟਿੰਗ ਵਿੱਚ ਲੋਕਾਂ ਨਾਲ ਜੁੜੇ ਕਈ ਹੋਰ ਅਹਿਮ ਫੈਸਲੇ ਵੀ ਕੀਤੇ ਜਾ ਸਕਦੇ ਹਨ।
ਤੇ ਉਧਰ ਦੱਸ ਦਿੰਦੇ ਹਾਂ ਕਿ ਮੁੜ ਤੋਂ ਜਿਹੜੇ ਕਿ ਡੈਮਾਂ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਭਾਖੜਾ ਡੈਮ ਦੇ ਫਲੱਡ ਗੇਟ ਅੱਠ ਫੁੱਟ ਤੱਕ ਖੋਲ ਦਿੱਤੇ ਗਏ ਸੀ। ਇਸ ਦੇ ਨਾਲ ਹੀ ਸਤਲੁਜ ਦੇ ਵੀ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਗਿਆ। ਲੋਕਾਂ ਨੂੰ ਅਲਰਟ ਤੇ ਜਿਹੜਾ ਕਿ ਰੱਖਿਆ ਗਿਆ। ਆਸ-ਪਾਸ ਦੇ ਪਿੰਡਾਂ ਵਿੱਚ ਲੋਕਾਂ ਨੂੰ ਆਪਣੇ ਘਰ ਖਾਲੀ ਕਰਨ ਨੂੰ ਵੀ ਜਿਹੜਾ ਕਿ ਕਿਹਾ ਗਿਆ। ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਲਗਾਤਾਰ ਤੇ ਭਾਰੀ ਬਰਸਾਤ ਦੇ ਚੱਲਦੇ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਵਿਚਾਲੇ ਹੀ ਜਾਣਕਾਰੀ ਸਾਹਮਣੇ ਆਈ ਹੈ ਕਿ ਭਾਖੜਾ ਡੈਮ ਤੋਂ ਫਿਰ ਪਾਣੀ ਜਿਹੜਾ ਕਿ ਛੱਡਿਆ ਜਾ ਰਿਹਾ ਹੈ ਤੇ ਪਾਣੀ ਦਾ ਵਹਾਅ ਪਹਿਲਾਂ ਪੈਂਹਠ ਹਜ਼ਾਰ ਕਿਊਸਿਕ ਤੋਂ ਵਧਾ ਕੇ ਹੁਣ ਪਚੱਤਰ ਹਜ਼ਾਰ ਕਿਊਸਿਕ ਕਰ ਦਿੱਤਾ ਗਿਆ। ਇਸ ਕਾਰਨ ਇੱਥੇ ਦੇ ਨੇੜਲੇ ਖੇਤਰਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਵੀ ਅਪੀਲ ਕੀਤੀ ਗਈ ਸੀ। ਸਤਲੁਜ ਅਤੇ ਘੱਗਰ ਨਦੀ ਵਿੱਚ ਪਾਣੀ ਵਧਣ ਕਰਕੇ ਮਾਲਵਾ ਖੇਤਰ ਦੇ ਲੋਕਾਂ ਦੇ ਮਨਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਸਥਾਨਕ ਪ੍ਰਸ਼ਾਸਨ ਵੱਲੋਂ ਵੀ ਚੌਵੀ ਘੰਟੇ ਪਾਣੀ ਦੇ ਪੱਧਰ ਤੇ ਨਜ਼ਰ ਰੱਖੀ ਜਾ ਰਹੀ ਹੈ। Punjab ਵਿੱਚ ਲਗਾਤਾਰ ਭਾਰੀ ਮੀਂਹ ਅਤੇ ਹੜ੍ਹਾਂ ਕਾਰਨ ਹਾਲਾਤ ਬੇਹੱਦ ਗੰਭੀਰ ਬਣੇ ਹੋਏ ਹਨ। ਇਹਨਾਂ ਹਾਲਾਤ ਨੂੰ ਮੁੱਖ ਰੱਖਦਿਆਂ Punjab ਸਰਕਾਰ ਵੱਲੋਂ ਪੂਰੇ ਸੂਬੇ ਨੂੰ ਆਫਤ ਪ੍ਰਭਾਵਿਤ ਐਲਾਨ ਕਰ ਦਿੱਤਾ ਗਿਆ ਤੇ Punjab ਦੇ ਤੇਈ ਜ਼ਿਲ੍ਹਿਆਂ 'ਚ ਹੜ੍ਹਾਂ ਦੀ ਮਾਰ ਪੈ ਰਹੀ ਹੈ। ਪੂਰਾ Punjab ਇਸ ਵੇਲੇ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ ਤੇ ਹੜ੍ਹ ਦੀ ਲਪੇਟ 'ਚ ਆਉਣ ਕਾਰਨ ਹੁਣ ਤੱਕ ਤੀਹ ਲੋਕਾਂ ਦੀ ਮੌਤ ਵੀ ਹੋ ਗਈ ਹੈ। ਸਭ ਤੋਂ ਵੱਧ ਛੇ ਮੌਤਾਂ ਪਠਾਨਕੋਟ ਦੇ ਵਿੱਚ ਹੋਈਆਂ ਹਨ। ਜਾਣਕਾਰੀ ਦੇ ਅਨੁਸਾਰ ਹੁਣ ਤੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਕਰੀਬ ਵੀਹ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। Punjab ਉੱਨੀ ਸੌ ਅਠਾਸੀ ਤੋਂ ਬਾਅਦ ਸਭ ਤੋਂ ਭਿਆਨਕ ਹੜ੍ਹਾਂ ਦੇ ਨਾਲ ਇਸ ਵੇਲੇ ਜੂਝ ਰਿਹਾ ਹੈ। ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ Punjab ਸਰਕਾਰ ਨੇ ਸੂਬੇ ਵਿੱਚ ਹੜ੍ਹਾਂ ਦੀ ਮਾਰ ਨੂੰ ਲੈ ਕੇ ਬੁਲੇਟਿਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਕਿਸ ਜ਼ਿਲ੍ਹੇ ਉੱਤੇ ਮੌਸਮ ਦੀ ਕਿੰਨੀ ਮਾਰ ਪਈ ਹੈ, ਇਸ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ ਹੈ। ਇਸ ਬੁਲੇਟਿਨ ਦੇ ਵਿੱਚ ਦੱਸਿਆ ਗਿਆ ਹੈ ਕਿ Punjab ਦੇ ਸਾਰੇ ਤੇਈ ਜ਼ਿਲ੍ਹੇ ਮੌਸਮ ਦੀ ਮਾਰ ਹੇਠ ਹਨ। ਤੇਈ ਜ਼ਿਲ੍ਹਿਆਂ ਦੇ ਚੌਦਾਂ ਸੌ ਦੇ ਕਰੀਬ ਪਿੰਡ ਸਭ ਤੋਂ ਵਧੇਰੇ ਪ੍ਰਭਾਵਿਤ ਹੋਏ ਹਨ। ਇਸ ਦੇ ਨਾਲ ਹੀ ਜਨਸੰਖਿਆ ਜਨਸੰਖਿਆ ਦੇ ਹਿਸਾਬ ਦੇ ਨਾਲ ਤਿੰਨ ਲੱਖ ਚੁਰੰਜਾ ਹਜ਼ਾਰ ਤੋਂ ਵਧੇਰੇ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਹਨ। ਤਾਂ ਵਧਦੇ ਅਗਲੀ ਖਬਰ ਦੇ ਵੱਲ। ਐਮਐਲਏ ਰਮਨ ਅਰੋੜਾ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਐਮਐਲਏ ਰਮਨ ਅਰੋੜਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਹਾਈ ਕੋਰਟ ਨੇ ਰਮਨ ਅਰੋੜਾ ਅਤੇ ਸੁਖਦੇਵ ਵਸ਼ਿਸ਼ਟ ਨੂੰ ਜ਼ਮਾਨਤ ਦੇ ਦਿੱਤੀ ਹੈ। ਦੱਸ ਦਈਏ ਕਿ ਵਿਧਾਇਕ ਰਮਨ ਅਰੋੜਾ ਨੂੰ ਕੁਝ ਮਹੀਨੇ ਪਹਿਲਾਂ Punjab ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਸੀ। ਰਮਨ ਅਰੋੜਾ ਅਤੇ ਉਹਨਾਂ ਦੇ ਨਜ਼ਦੀਕੀ ਸਾਥੀਆਂ ਤੇ ਰਿਸ਼ਵਤਖੋਰੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਅਤੇ ਅਹੁਦੇ ਦੀ ਦੁਰਵਰਤੋਂ ਵਰਗੇ ਗੰਭੀਰ ਇਲਜ਼ਾਮ ਸਨ।
ਗ੍ਰਿਫਤਾਰੀ ਤੋਂ ਬਾਅਦ ਉਹ ਪਿਛਲੇ ਤਿੰਨ ਮਹੀਨਿਆਂ ਤੋਂ ਨਿਆਂਇਕ ਹਿਰਾਸਤ ਦੇ ਵਿੱਚ ਸਨ ਤੇ ਹਾਈ ਕੋਰਟ ਨੇ ਸੁਣਵਾਈ ਦੇ ਦੌਰਾਨ ਦੋਵਾਂ ਨੂੰ ਜਿਹੜੀ ਵੱਡੀ ਰਾਹਤ ਦੇ ਦਿੱਤੀ ਹੈ। ਰਾਹਤ ਦਿੰਦਿਆਂ ਜਿਹੜੀ ਕਿ ਦੋਵਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਜੀ ਹਾਂ, ਰਮਨ ਅਰੋੜਾ ਤੇ ਸੁਖਦੇਵ ਵਸ਼ਿਸ਼ਟ ਨੂੰ ਜਿਹੜੀ ਕਿ ਹਾਈ ਕੋਰਟ ਤੋਂ ਇਹ ਵੱਡੀ ਰਾਹਤ ਮਿਲੀ ਹੈ। ਦੱਸਣਯੋਗ ਹੈ ਕਿ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ ਰਮਨ ਅਰੋੜਾ। ਭਾਰੀ ਮੀਂਹ ਦੇ ਕਾਰਨ ਸਕੂਲਾਂ ਤੇ ਕਾਲਜਾਂ ਦੇ ਵਿੱਚ ਮੁੜ ਤੋਂ ਛੁੱਟੀਆਂ ਜਿਹੜੀ ਕਿ ਵਧਾ ਦਿੱਤੀਆਂ ਨੇ। ਜੀ ਹਾਂ, ਦੱਸ ਦਿੰਦੇ ਹਾਂ ਕਿ ਪਹਿਲਾਂ ਤਿੰਨ ਸਤੰਬਰ ਤੱਕ ਜਿਹੜੀ ਕਿ ਛੁੱਟੀਆਂ ਐਲਾਨੀਆਂ ਗਈਆਂ ਸੀ, ਪਰ ਮੁੜ ਤੋਂ ਮੌਸਮ ਦੇ ਮੱਦੇਨਜ਼ਰ ਉਸ ਨੂੰ ਵੇਖਦਿਆਂ, ਹਾਲਾਤਾਂ ਦੇ ਮੱਦੇਨਜ਼ਰ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। Punjab ਇਸ ਸਮੇਂ ਭਿਆਨਕ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ ਤੇ ਹੁਣ ਤੱਕ ਤੀਹ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਜ਼ਾਰਾਂ ਘਰ ਅਤੇ ਖੇਤ ਡੁੱਬ ਗਏ ਹਨ। Punjab ਵਿੱਚ ਹੜ੍ਹਾਂ ਦੀ ਗੰਭੀਰ ਸਥਿਤੀ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤੇ ਸੂਬੇ ਦੇ ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਅਤੇ ਪੋਲੀਟੈਕਨਿਕ ਸੰਸਥਾਵਾਂ ਨੂੰ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੱਕ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਇਸ ਸੰਬੰਧੀ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਟਵੀਟ ਕਰਕੇ ਕਿਹਾ, Punjab ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਅਤੇ ਪੋਲੀਟੈਕਨੀਕਲ ਕਾਲਜਾਂ ਵਿੱਚ ਸੱਤ ਸਤੰਬਰ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਸਭ ਨੂੰ ਬੇਨਤੀ ਹੈ ਕਿ ਸਥਾਨਕ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੀ ਪੂਰੀ ਪਾਲਣਾ ਕਰੋ। ਜਿੱਥੇ ਇੱਕ ਪਾਸੇ ਸਿਆਸੀ ਲੋਕਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਹੜ੍ਹ ਪ੍ਰਭਾਵਿਤ ਲੋਕਾਂ ਦੀ, ਤੇ ਦੂਜੇ ਪਾਸੇ ਐਨਜੀਓਜ਼ ਵੀ ਆਪਣੀ ਪੂਰੀ ਮਦਦ ਕਰ ਰਹੇ ਨੇ, ਆਮ ਜਨਤਾ ਵੀ, ਨੌਜਵਾਨ ਸਾਰੇ ਜਿਹੜੇ ਕਿ ਲੱਗੇ ਹੋਏ ਨੇ। ਤਾਂ ਇੱਕ ਪਾਸੇ ਇਸ ਵੇਲੇ ਇਹ ਖਬਰ ਸਾਹਮਣੇ ਆ ਰਹੀ ਹੈ, ਤਸਵੀਰਾਂ ਸਾਹਮਣੇ ਆਈਆਂ ਨੇ ਸੋਨੂ ਸੂਦ ਦੀ ਭੈਣ ਦੀ। ਦੱਸ ਦਿੰਦੇ ਹਾਂ ਕਿ ਉਸ ਦੇ ਵੱਲੋਂ ਵੀ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸਮਾਨ ਪਹੁੰਚਾਇਆ ਜਾ ਰਿਹਾ ਹੈ। ਜਿੱਥੇ ਕਿ ਬਾਲੀਵੁੱਡ ਸਟਾਰ ਸੋਨੂ ਸੂਦ ਵੱਲੋਂ ਪੂਰੇ ਭਾਰਤ ਦੇ ਵਿੱਚ ਸਮੇਂ-ਸਮੇਂ ਤੇ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ ਅਤੇ ਹੁਣ ਵੀ ਉਹਨਾਂ ਨੇ ਇੱਕ ਵੀਡੀਓ ਵਿੱਚ Punjab ਦੀ ਸਥਿਤੀ ਨੂੰ ਦੇਖਦੇ ਹੋਏ ਮਦਦ ਦਾ ਐਲਾਨ ਕੀਤਾ। ਉਹਨਾਂ ਦੀ ਭੈਣ ਮਾਲਵਿਕਾ ਸੂਦ ਵੱਲੋਂ ਪਿੰਡ-ਪਿੰਡ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਜੀ ਹਾਂ, ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਮਾਲਵਿਕਾ ਸੂਦ ਨੇ ਕਿਹਾ ਕਿ ਜੋ ਸਥਿਤੀ Punjab ਦੇ ਇਸ ਸਮੇਂ ਬਣੀ ਹੋਈ ਹੈ ਤੇ ਉਸ ਦੇ ਵਿੱਚ ਮੋਗਾ ਜ਼ਿਲ੍ਹਾ ਦੇ ਕਈ ਪਰਿਵਾਰ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਹਨ ਤੇ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ ਤੇ ਉਹਨਾਂ ਦੇ ਵੱਲੋਂ ਜਿਹੜੀ ਕਿ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ।
ਅ, ਦੇਖੋ, Punjab ਜਿਹੜਾ ਹੁਣ ਪੂਰਾ ਹੜ੍ਹਾਂ ਨਾਲ ਪ੍ਰਭਾਵਿਤ ਹੈ ਔਰ ਸਾਰੀਆਂ ਐਨਜੀਓਜ਼, ਹਰ ਕੋਈ ਆਪਣੇ ਵੱਲੋਂ ਕਿਤੇ ਨਾ ਕਿਤੇ ਉਪਰਾਲਾ ਕਰ ਰਿਹਾ ਜਿੰਨੇ ਜੋਗਾ ਹੈ। ਔਰ ਮੈਂ ਸੂਦ ਚੈਰਿਟੀ ਫਾਊਂਡੇਸ਼ਨ ਵੱਲੋਂ ਸੋਨੂ ਸੂਦ ਔਰ ਮਾਲਵਿਕਾ ਸੂਦ Punjab ਨੂੰ ਜਿਵੇਂ ਬਾਕੀ ਸਭ ਪਿਆਰ ਕਰਦੇ, ਉਵੇਂ ਅਸੀਂ ਵੀ ਪਿਆਰ ਕਰਦੇ ਔਰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਉਸ ਪਰਿਵਾਰ ਤੱਕ ਉਹ ਜ਼ਰੂਰਤ ਵਾਲੀ ਚੀਜ਼ ਪਹੁੰਚਾਈਏ ਜਿਸ ਦੀ ਉਹਨਾਂ ਨੂੰ ਲੋੜ ਹੈ, ਚਾਹੇ ਉਹ ਤਰਪਾਲਾਂ ਹੋਣ, ਮਸਕੀਟੋ ਨੈਟਸ ਹੋਣ, ਚਾਹੇ ਖਾਣ ਵਾਲੀਆਂ ਚੀਜ਼ਾਂ ਹੋਣ ਔਰ ਚਾਹੇ ਦਵਾਈਆਂ ਹੋਣ। ਕੋਸ਼ਿਸ਼ ਇਹੀ ਹੈ ਕਿ ਉਹ ਉਸ ਹਰ ਲੋੜਵੰਦ ਪਰਿਵਾਰ ਲਈ ਪਹੁੰਚੇ ਜਿਨ੍ਹਾਂ ਦੇ ਸਿਰ ਤੇ ਅੱਜ ਛੱਤ ਨਹੀਂ ਹੈ। ਔਰ ਔਰ ਕਹਿੰਦੇ ਕਿ ਹੁਣ ਜਿਹੜਾ ਹੈਗਾ ਪਾਣੀ ਦਾ ਫਲੋ ਇੰਨਾ ਜ਼ਿਆਦਾ ਹੋ ਗਿਆ, ਲੇਕਿਨ ਜਦ ਫਲੋ ਡਾਊਨ ਜਾਊਗਾ, ਅਸਲੀ ਜਿਹੜਾ ਚੈਲੰਜ ਹੈ ਉਦੋਂ ਆਉਣ ਵਾਲਾ ਹੈ। ਲੇਕਿਨ ਮੈਂ ਵਿਸ਼ਵਾਸ ਦਿਲਾਨੀ ਹੈ ਲੋਕਾਂ ਨੂੰ, ਤੁਸੀਂ ਘਬਰਾਣਾ ਨਹੀਂ, ਤੁਹਾਡੀ ਬੇਟੀ, ਤੁਹਾਡੀ ਭੈਣ ਉਦੋਂ ਵੀ ਤੁਹਾਡੇ ਘਰ ਦੇ ਅੱਗੇ ਖੜੀ ਹੋਊਗੀ ਤੁਹਾਡੀ ਮਦਦ ਕਰਨ ਲਈ।
ਤੁਹਾਡੇ ਵੱਲੋਂ ਕੱਲ ਵੀ ਇੱਥੇ ਸਮਾਨ ਦਿੱਤਾ ਗਿਆ, ਅੱਜ ਵੀ ਤੁਸੀਂ ਜਾ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਹੀ ਖਰਾਬ ਹੈ। ਜਿਹੜੇ ਕੱਲ ਪਿੰਡ ਵਿੱਚ ਗਏ ਸੀ, ਉੱਥੇ ਤਾਂ ਇੱਕ ਪਿੰਡ ਪੂਰਾ ਉਹਨਾਂ ਨੇ ਰੈਸਕਿਊ ਕਰ ਲਿਆ। ਜਿਹੜੇ ਫੈਮਲੀਜ਼ ਜਿਹੜੀਆਂ ਹੈਗੀਆਂ ਚਾਲੀ ਦੇ ਕਰੀਬ ਪਿੰਡੋਂ ਬਾਹਰ ਕੱਢ ਲਏ, ਕਿਉਂਕਿ ਸਾਰਾ ਪਿੰਡ ਹੀ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਕਿਤੇ ਨਾ ਕਿਤੇ ਲੋਕ ਜਿਹੜੇ ਹੈ ਬਹੁਤ ਹੀ ਮਾਯੂਸ ਹੈ, ਕਿਉਂਕਿ ਜਦ ਘਰ 'ਚ ਛੱਤ ਨਾ ਰਵੇ, ਜਿੱਥੋਂ ਰੋਟੀ ਕਮਾਉਂਦੇ ਉਹ ਜਗ੍ਹਾ ਨਾ ਰਵੇ, ਤੇ ਬਹੁਤ ਹੀ ਜਿਹੜਾ ਭਵਿੱਖ ਹੈ ਬਲੈਂਕ ਲੱਗਦਾ। ਲੇਕਿਨ ਇਹ ਵਿਸ਼ਵਾਸ ਦਿਲਾਉਂਦੇ ਹੋ ਪਰਿਵਾਰਾਂ ਨੂੰ ਕਿ ਜ਼ਰੂਰ ਸਾਡੇ ਵਰਗੀਆਂ ਸਾਰੀਆਂ ਐਨਜੀਓਜ਼ ਮਿਲ ਕੇ ਤੁਹਾਡੇ ਨਾਲ ਖੜੀਆਂ ਔਰ ਵੱਧ ਤੋਂ ਵੱਧ ਮਦਦ ਕਰਨਗੇ।
ਤੇ Punjab ਯੂਨੀਵਰਸਿਟੀ ਦੇ ਸਟੂਡੈਂਟਸ ਇਲੈਕਸ਼ਨ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। Punjab ਯੂਨੀਵਰਸਿਟੀ ਵਿਦਿਆਰਥੀ ਯੂਨੀਅਨ ਚੋਣਾਂ ਯਾਨੀ ਪੀਯੂ ਸਟੂਡੈਂਟ ਯੂਨੀਅਨ ਇਲੈਕਸ਼ਨ ਵਿੱਚ ਏ ਬੀ ਵੀ ਪੀ ਨੇ ਇਤਿਹਾਸ ਜਿਹੜਾ ਕਿ ਰਚ ਦਿੱਤਾ ਹੈ। ਜੀ ਹਾਂ, ਪਹਿਲੀ ਵਾਰ ਏ ਬੀ ਵੀ ਪੀ ਨੇ ਪ੍ਰਧਾਨ ਦਾ ਅਹੁਦਾ ਜਿੱਤਿਆ। ਏ ਬੀ ਵੀ ਪੀ ਵੱਲੋਂ ਗੌਰਵਵੀਰ ਸੋਹਲ ਨੇ ਇਹ ਜਿੱਤ ਦਰਜ ਕਰਕੇ ਪ੍ਰਧਾਨਗੀ ਦਾ ਅਹੁਦਾ ਜਿੱਤਿਆ। ਦੱਸ ਦਈਏ ਕਿ ਗੌਰਵਵੀਰ ਸੋਹਲ ਲੁਧਿਆਣਾ ਤੋਂ ਹਨ ਤੇ ਇਸ ਦੇ ਨਾਲ ਹੀ ਸਕੱਤਰ ਦੇ ਅਹੁਦੇ ਲਈ ਵੀ ਨਤੀਜੇ ਆ ਗਏ ਹਨ, ਜਿਸ ਦੇ ਵਿੱਚ ਐਸ ਸੀ ਓ ਪੀ ਯੂ ਦੇ ਅਭਿਸ਼ੇਕ ਡੋਗਰ ਨੇ ਜਿੱਤ ਦਰਜ ਕੀਤੀ ਹੈ।
जी, तो ये इतिहास रचने वाला और कोई नहीं है। ये सबसे पहले तो उस भगवान का शुक्रगुजार हूँ मैं, उन्होंने बहुत सपोर्ट किया है डायरेक्टली, इनडायरेक्टली, और सबसे ज़्यादा शुक्रगुजार हूँ मैं स्टूडेंट ऑर्गेनाइजेशन ए बी वी पी का, जिन्होंने ये अ, मौका मुझे दिया, प्लेटफॉर्म दिया है और सारी टीम एकजुट होकर इस बार जो है अ, साथ में लगी है और अगर साथ लगी है तो जिताया भी उन्होंने ही है। सो
क्या क्या चैलेंज आपके लिए रहे हैं?
जी, चैलेंजेस तो कुछ नहीं है, आ, मतलब ये चैलेंजेस को मैं माइलस्टोन ही समझूंगा और जैसे जैसे कोई ना कोई एक चैलेंज आएगा, उसको माइलस्टोन में कन्वर्ट करने का काम करूंगा सोल्यूशन के साथ और यही रियल विजन के साथ इस बार काउंसिल में आ रहा हूँ।
विद्यार्थियों की यहाँ पे और काफ़ी डिमांडें हैं, जिस तरह से फीस में बढ़ोतरी और भी कई डिमांडें हैं, उसको किस तरह से, या हॉस्टल या कैंटीन की जो महंगाई के, उनका कहना है गरीब बच्चा यहाँ कैसे पढ़ेगा, प्राइवेटेशन की ओर जिस तरह से धकेला जा रहा है, इसको किस तरह से?
जी। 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 जी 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 जी। तो यही डिफरेंस है एक प्राइवेट यूनिवर्सिटी और स्टेट यूनिवर्सिटी में। यहाँ पर शिक्षा का व्यापारीकरण नहीं होएगा और हम करने भी नहीं देंगे। तो इसीलिए हम इंश्योर करेंगे, चाहे वो हॉस्टल की मेस का खाने की फ़ीस हो, चाहे वो हॉस्टल के रहने की फ़ीस हो, चाहे वो यहाँ की ट्यूशन फ़ीस हो, हम उसे जो नॉर्म है, डिसाइडेड नॉर्म है, उससे ज़्यादा बढ़ने नहीं देंगे।
ਤੇ ਉਧਰ ਹੀ ਜਿੱਥੇ ਇੱਕ ਪਾਸੇ ਡੈਮ ਦੇ ਫਲੱਡ ਗੇਟ ਖੋਲੇ ਜਾ ਚੁੱਕੇ ਨੇ, ਦੂਜੇ ਪਾਸੇ ਰਾਵੀ ਦਰਿਆ ਦੇ ਵੱਲੋਂ ਵੀ ਜਿਹੜੀ ਕਿ ਤਬਾਹੀ ਮਚਾ ਦਿੱਤੀ ਗਈ ਹੈ। ਆਸੇ-ਪਾਸੇ ਦੇ ਪਿੰਡ ਜਿਹੜੇ ਕਿ ਜਲ ਥਲ ਹੋ ਚੁੱਕੇ ਨੇ ਤੇ ਲੋਕ ਜਿਹੜੇ ਕਿ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਦੀਨਾਨਗਰ ਮਕੌੜਾ ਪਤਨ ਰਾਵੀ ਦਰਿਆ ਵਿੱਚ ਪਏ ਪਾੜ ਨੇ ਦੋ ਸੌ ਤੋਂ ਵੱਧ ਪਿੰਡਾਂ ਵਿੱਚ ਤਬਾਹੀ ਮਚਾਈ ਹੈ। ਮਕੌੜਾ ਪਤਨ ਰਾਵੀ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਅੰਦਰ ਤਬਾਹੀ ਦਾ ਮੰਜ਼ਰ ਹੈ ਤੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਤੇ ਲੋਕਾਂ ਦਾ ਕਹਿਣਾ ਹੈ ਕਿ ਰਾਵੀ ਦਰਿਆ ਨੇ ਪਿੰਡਾਂ ਦੇ ਨਕਸ਼ੇ ਹੀ ਬਦਲ ਕੇ ਜਿਹੜੇ ਰੱਖ ਦਿੱਤੇ ਨੇ।
ਭਾਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ ਇੱਥੋਂ ਦਾ, ਬਹੁਤ ਜ਼ਿਆਦਾ ਮਾੜਾ ਹਾਲ ਹੈ। ਕਈਆਂ ਨੂੰ ਰੋਟੀ ਵੀ ਨਹੀਂ ਜੁੜਦੀ ਪਈ, ਇਹਨਾਂ ਦੇ ਵਿਚਾਰਿਆਂ ਨੇ ਗਰੀਬਾਂ ਦੇ ਡੰਗਰ ਨੂੰਗਰ ਰੁੜ ਗਏ, ਕਈ ਲਾਸ਼ਾਂ ਲੂਸ਼ਾਂ ਕੋਈ ਹੋਣਾ ਕੁਛ ਬੜਾ ਕੁਛ ਹੋਇਆ। ਇੱਥੋਂ ਅਸੀਂ ਰਸਤਾ ਇੰਨਾ ਕੁ ਟੁੱਟਿਆ ਪਿਆ, ਅਸੀਂ ਆਏ ਹੋਏ ਆ ਇੱਥੇ, ਬਹੁਤ ਜ਼ਿਆਦਾ ਰਸਤਾ ਟੁੱਟਿਆ ਹੋਇਆ।
ਸਰਕਾਰ ਕੋਈ ਨਹੀਂ ਆ ਰਹੀ ਇੱਥੇ।
ਤੇ ਇਹ ਤੁਸੀਂ ਵੀ ਭਾਜੀ ਅਸੀਂ ਬਹੁਤ ਜ਼ਿਆਦਾ ਭਾਜੀ, ਇਹ ਪੈਲਸ ਆ ਤੁਹਾਡੇ
ਇਹ ਨਕਸ਼ਾ ਹੀ ਬਦਲ ਗਿਆ, ਕਹਿੰਦੇ ਪੈਲਸ ਟੁੱਟ ਗਿਆ,
ਇਹ ਵੀਡੀਓ ਬਣੇ ਇਹਦੀ, ਪੈਲਸ ਦੇ ਦੇਖੋ ਹਾਲਾਤ ਮਾੜੇ ਹੋ ਗਏ ਆ।
ਮਗਰ ਹੈ, ਸਾਰਾ ਟੁੱਟਿਆ ਹੋਇਆ ਜੀ।
ਇਹਦੇ ਸ਼ੂਟਿੰਗ ਕਰਨ ਆਉਂਦੇ ਸੀ।
ਇੰਨਾ ਕੁ ਪਾਣੀ ਆਇਆ ਹੋਇਆ ਪੁੱਛੋ ਹੀ ਕੱਖ ਨਾ। ਤੇ ਸ਼ੂਟਿੰਗ ਕਰਨ ਲੋਕੀ ਆਉਂਦੇ ਰਹੇ ਆ ਤੇ ਹੁਣ ਤਾਂ ਬਹੁਤਾ ਹੀ ਮਾੜਾ ਹਾਲ ਹੋਇਆ ਹੋਇਆ।
ਭਗਤ ਸਿੰਘ ਆ, ਮੈਂ ਦੀਨਾਨਗਰ ਤੋਂ ਬਿਲੋਂਗ ਕਰਦਾ, ਪਰ ਕਹਿਣ ਦਾ ਮਤਲਬ ਕਿ ਅਸੀਂ ਅਸੀਂ ਆਉਂਦੇ ਸੀ ਇੱਧਰ, ਆਪਣੇ ਘੁੰਮਣ ਫਿਰਨ ਆਉਂਦੇ ਸੀ ਇੱਧਰ। ਇਹ ਸਾਡਾ ਬਹੁਤ ਵਧੀਆ ਨਕਸ਼ਾ ਬਣਾਇਆ ਸੀ, ਘੁੰਮਣ ਫਿਰਨ ਆਉਂਦੇ ਸੀ, ਪਰ ਸਾਡਾ ਦੇਖਣ ਨੂੰ ਦਿਲ ਨਹੀਂ ਕਰੇਗਾ ਹੁਣ ਇੱਧਰ। ਦੇਖੋ ਕੀ ਹਾਲਾਤ ਹੋ ਗਏ ਇੱਧਰ ਦੇ। ਅਸੀਂ ਦੇਖੇ ਕਿੰਨੇ ਆ, ਪਰ ਕਿੱਧਰ ਦੁਨੀਆ ਦੇ ਕੀ ਹਾਲਾਤ ਹੋ ਗਏ, ਕੀ ਨਹੀਂ। ਰਸਤੇ ਵੀ ਚੰਗੇ ਭਲੇ ਸੀ, ਪਰ ਰਸਤੇ ਵੀ ਬਲੋਕ ਉੱਦਾਂ ਹੀ ਹੋ ਗਏ। ਮਤਲਬ ਕਿ ਸਾਨੂੰ ਪ੍ਰੋਬਲਮ ਆ ਰਹੀ ਹੈ ਇੱਧਰ। ਦੇਖੋ ਹੁਣ ਕਿੰਨਾ ਕਿੰਨਾ ਪਾਣੀ ਆ, ਕੀ ਆ, ਮਤਲਬ ਕਿ ਸਾਰਾ ਕੁਝ ਹੋ ਗਿਆ। ਕੋਈ ਸਰਕਾਰ ਨਹੀਂ ਇੱਥੇ ਆਈ ਕਦੀ।
ਰਾਹ ਰਾਹ ਰੁੜ ਗਏ, ਖੇਤ ਰੁੜ ਗਏ,
ਔਰ ਸਭ ਕੁਝ ਰੁੜ ਗਿਆ। ਕੋਈ ਰ- ਸਰਕਾਰ ਨਹੀਂ ਇੱਥੇ ਆਈ ਕਦੀ। ਮਤਲਬ ਕਿ ਕਾਂਗਰਸ ਹੋ ਗਈ, BJP ਹੋ ਗਈ, ਝਾੜੂ ਵਾਲੇ ਹੋ ਗਈ, ਕੋਈ ਕਾਂਗਰਸ ਇੱਥੇ ਨਹੀਂ ਆ ਰਹੀ ਇੱਥੇ ਕਿ ਆਣ ਕੇ ਕਿਸੇ ਨੂੰ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਜਾਏ। ਲੋਕੀ ਭੁੱਖੇ ਮਰੇ ਗਏ ਇੱਧਰ।
ਜਨਤਾ ਕਰ ਰਹੀ ਹੈ ਸਰ।
ਮੇਰਾ ਨਾਮ ਰਸਪਾਲ ਸਿੰਘ, ਮੋੜਾ ਮਕੋੜਾ ਪਿੰਡ ਦਾ ਨਿਵਾਸੀ ਹਾਂ। ਇਹ ਦੇਖੋ ਜੀ ਤੁਸੀਂ, ਇਹ ਜਦੋਂ ਆਪਾਂ ਇੱਥੇ ਆਉਂਦੇ ਸੀ ਨਾ, ਬਹੁਤ ਵਧੀਆ ਸੀਗਾ, ਲਾ- ਰਸਤਾ ਸੀਗਾ ਸਭ ਆਉਣ ਜਾਣ ਨੂੰ, ਤੇ ਇਸ ਵੇਲੇ ਦੇਖੋ ਤਬਾਹੀ ਕਰ ਸਕਦੇ ਦਰਿਆ ਨੇ ਤਰ- ਤਬਾਹੀ ਕਰਤੀ। ਇੱਥੋਂ ਆਪਣੇ ਪਾੜ ਪਾਤਾ, ਇਹ ਪੂਰਾ ਆਪਣਾ ਰੈਸਟੋਰੈਂਟ ਜਿਹੜਾ ਸੀਗਾ ਖਤਮ ਹੋ ਗਿਆ ਹੈ। ਇਹ ਬਹੁਤ ਵਧੀਆ ਇਹ ਘੁੰਮਣ ਫਿਰਨ ਨੂੰ ਜਗ੍ਹਾ ਬਣੀ ਸੀ, ਪਰ ਇਹ ਕੁਦਰਤ ਦੀ ਮਾਰ ਹੈ ਜੀ ਕਿ ਇਹਦੇ ਵਿੱਚ ਕਿਸੇ ਇਨਸਾਨ ਦਾ ਹੱਥ ਤਾਂ ਹੈ ਨਹੀਂ, ਠੀਕ ਹੈ ਜੀ। ਇਹ ਤੇ ਕੁਦਰਤ ਨੇ ਬਹੁਤ ਮਾਰ ਮਾਰੀ ਹੈ। ਪਿੰਡ ਮਕੋੜੇ ਦੇ ਵਿੱਚ ਵੀ ਬਹੁਤ ਹਾਲਾਤ ਮਾੜੇ ਨੇ ਜੀ।
ਨਕਸ਼ਾ ਬਦਲਤਾ।
ਪੂਰਾ ਨਕਸ਼ਾ ਬਦਲਤਾ ਸਾਰੇ ਇੱਧਰੋਂ ਪਿੰਡ ਦਾ, ਤੇ ਘਰਾਂ ਦੇ ਵਿੱਚ ਵੀ ਜੇ ਜਾ ਕੇ ਦੇਖੋ, ਕਈਆਂ ਦੇ ਲੋਕਾਂ ਦੇ ਤਾਂ ਬਿਸਤਰੇ ਨਹੀਂ ਬਚੇ, ਰੋਟੀ ਪਕਾਉਣ ਲਈ ਕੋਈ ਥਾਂ ਨਹੀਂ ਬਚੀ, ਸਭ ਇੱਕਦਮ ਬਰਬਾਦ ਹੋ ਗਏ ਜੀ ਪੂਰੇ ਤਰ੍ਹਾਂ।
ਤੇ ਉਧਰ ਹੀ ਅਦਾਕਾਰ ਗੌਹਰ ਖਾਨ ਦੇ ਵੱਲੋਂ ਜਿਹੜੀ ਕਿ ਖੁਸ਼ਖਬਰੀ ਸਾਂਝੀ ਕੀਤੀ ਗਈ, ਉਹਨਾਂ ਦੇ ਵੱਲੋਂ ਜਿਹੜੀ ਕਿ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਅਦਾਕਾਰਾ ਗੌਹਰ ਖਾਨ ਅਤੇ ਜ਼ੈਦ ਦਰਬਾਰ ਨੇ ਖੁਸ਼ਖਬਰੀ ਸਾਂਝੀ ਕੀਤੀ ਹੈ। ਦੋਵੇਂ ਦੂਜੀ ਵਾਰ ਮਾਪੇ ਬਣੇ ਹਨ ਤੇ ਗੌਹਰ ਖਾਨ ਨੇ ਇੱਕ ਸਤੰਬਰ ਨੂੰ ਦੂਜੇ ਪੁੱਤਰ ਨੂੰ ਜਨਮ ਦਿੱਤਾ ਹੈ। ਅਦਾਕਾਰਾ ਨੇ ਖੁਦ ਇਹ ਜਾਣਕਾਰੀ ਸੋਸ਼ਲ ਮੀਡੀਆ ਰਾਹੀਂ ਸਾਂਝੀ ਕੀਤੀ ਹੈ। ਜਿਵੇਂ ਹੀ ਉਸਨੇ ਸੋਸ਼ਲ ਮੀਡੀਆ ਤੇ ਇਹ ਖੁਸ਼ਖਬਰੀ ਸਾਂਝੀ ਕੀਤੀ, ਉਸਦੇ ਦੋਸਤਾਂ ਅਤੇ ਪ੍ਰਸ਼ੰਸਕਾਂ ਨੇ ਉਸ ਨੂੰ ਸ਼ੁਭਕਾਮਨਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮਸ਼ਹੂਰ ਹਸਤੀਆਂ ਦੇ ਨਾਲ-ਨਾਲ ਉਸਦੇ ਪ੍ਰਸ਼ੰਸਕ ਵੀ ਉਸ ਨੂੰ ਮਾਂ ਬਣਨ ਦੀ ਵਧਾਈ ਦੇ ਰਹੇ ਹਨ। ਇਸ ਜੋੜੇ ਨੇ ਇੰਸਟਾਗ੍ਰਾਮ ਤੇ ਇੱਕ ਫੋਟੋ ਸਾਂਝੀ ਕੀਤੀ ਹੈ, ਇਸ ਦੇ ਵਿੱਚ ਲਿਖਿਆ ਹੈ ਕਿ ਰੱਬ ਦੇ ਆਸ਼ੀਰਵਾਦ ਨਾਲ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਅਤੇ ਉਹਨਾਂ ਦਾ ਪੁੱਤਰ ਜਹਾਨ ਆਪਣੇ ਛੋਟੇ ਭਰਾ ਦੇ ਆਉਣ ਨਾਲ ਬਹੁਤ ਖੁਸ਼ ਹੈ। ਉਹ ਆਪਣੇ ਦੂਜੇ ਬੱਚੇ ਲਈ ਸਾਰਿਆਂ ਦਾ ਪਿਆਰ ਅਤੇ ਆਸ਼ੀਰਵਾਦ ਚਾਹੁੰਦੇ ਹਨ। ਦੱਸਦੇ ਗੌਹਰ ਖਾਨ ਨੇ ਬੀਤੀ ਦਸ ਅਪ੍ਰੈਲ ਨੂੰ ਆਪਣੀ ਦੂਜੀ ਪ੍ਰੈਗਨੈਂਸੀ ਦਾ ਐਲਾਨ ਕੀਤਾ ਸੀ ਤੇ ਉਸਨੇ ਸੋਸ਼ਲ ਮੀਡੀਆ ਤੇ ਪਤੀ ਜ਼ੈਦ ਦਰਬਾਰ ਦੇ ਨਾਲ ਇੱਕ ਵੀਡੀਓ ਸਾਂਝਾ ਕੀਤਾ ਸੀ। ਖੇਡ ਜਗਤ ਦੇ ਨਾਲ ਜੁੜੀ ਹੋਈ ਇਹ ਵੱਡੀ ਅਪਡੇਟ ਸਾਂਝੀ ਕਰ ਰਹੇ ਦੱਸ ਦਿੰਦੇ ਹਾਂ ਕਿ ਹੁਣ ਪਾਕਿਸਤਾਨ ਤੇ ਭਾਰਤ ਦੇ ਮੈਚ ਦੀ ਟਿਕਟ ਜਿਹੜੀ ਕਿ ਇਕੱਲੀ ਨਹੀਂ ਮਿਲੇਗੀ। ਏਸ਼ੀਆ ਕੱਪ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਚੌਦਾਂ ਸਤੰਬਰ ਨੂੰ ਮੈਚ ਖੇਡਿਆ ਜਾਵੇਗਾ। ਇਸ ਮੈਚ ਤੋਂ ਪਹਿਲਾਂ ਮੈਚ ਦੀਆਂ ਟਿਕਟਾਂ ਦੀ ਵਿਕਰੀ ਸ਼ੁਰੂ ਹੋ ਗਈ ਹੈ। ਦਿਲਚਸਪ ਗੱਲ ਇਹ ਹੈ ਕਿ ਜੇਕਰ ਪ੍ਰਸ਼ੰਸਕ ਭਾਰਤ ਅਤੇ ਪਾਕਿਸਤਾਨ ਮੈਚ ਦੇਖਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਛੇ ਹੋਰ ਮੈਚਾਂ ਲਈ ਟਿਕਟਾਂ ਖਰੀਦਣੀਆਂ ਪੈਣਗੀਆਂ। ਤੇ ਤੁਹਾਨੂੰ ਵਿਸਤਾਰ ਦੇ ਨਾਲ ਦੱਸਦੇ ਹਾਂ, ਅਮੀਰਾਤ ਕ੍ਰਿਕਟ ਪਲੈਟੀਨਮ ਲਿਸਟ ਡਾਟ ਨੈਟ ਤੇ ਭਾਰਤ ਪਾਕਿਸਤਾਨ ਸਮੇਤ ਏਸ਼ੀਆ ਕੱਪ ਦੇ ਸਾਰੇ ਮੈਚਾਂ ਦੀਆਂ ਟਿਕਟਾਂ ਵੇਚ ਰਿਹਾ ਹੈ। ਇਹਨਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਅਬ ਅਬੂ ਧਾਬੀ ਵਿੱਚ ਹੋਣ ਵਾਲੇ ਮੈਚਾਂ ਲਈ ਸਿੰਗਲ ਟਿਕਟਾਂ ਖਰੀਦੀਆਂ ਜਾ ਸਕਦੀਆਂ ਹਨ, ਜਦੋਂ ਕਿ ਦੁਬਈ ਵਿੱਚ ਹੋਣ ਵਾਲੇ ਮੈਚਾਂ ਲਈ ਤੁਹਾਨੂੰ ਸਾਰੇ ਸੱਤ ਮੈਚਾਂ ਦਾ ਪੈਕੇਜ ਖਰੀਦਣਾ ਪਵੇਗਾ, ਜਿਸ ਦੀ ਕੀਮਤ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਤੱਕ ਹੈ। ਏਸ਼ੀਆ ਕੱਪ ਮੈਚਾਂ ਲਈ ਟਿਕਟਾਂ ਦੀ ਕੀਮਤ ਬਾਰਾਂ ਸੌ ਸੰਤਾਲੀ ਰੁਪਏ ਤੋਂ ਸ਼ੁਰੂ ਹੁੰਦੀ ਹੈ, ਪਰ ਭਾਰਤ ਦੇ ਮੈਚਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਹਨ। ਭਾਰਤ ਪਾਕਿਸਤਾਨ ਮੈਚ ਦੁਬਈ ਵਿੱਚ ਹੋਵੇਗਾ ਅਤੇ ਜੇਕਰ ਤੁਸੀਂ ਇੱਥੇ ਮੈਚ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦੇ ਲਈ ਇੱਕ ਪੂਰਾ ਪੈਕੇਜ ਖਰੀਦਣਾ ਪਵੇਗਾ। ਤੇ ਉਧਰ ਹੀ ਜ਼ੋਮੈਟੋ ਦੇ ਵੱਲੋਂ ਵੀ ਜਿਹੜੇ ਕਿ ਆਪਣੀ ਪਲੇਟਫਾਰਮ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਜ਼ੋਮੈਟੋ ਤੋਂ ਖਾਣਾ ਆਰਡਰ ਕਰਨਾ ਹੁਣ ਜਿਹੜਾ ਕਿ ਮਹਿੰਗਾ ਹੋ ਗਿਆ। ਜੀ ਹਾਂ, ਕੰਪਨੀ ਨੇ ਪਲੇਟਫਾਰਮ ਚਾਰਜ ਜਿਹੜਾ ਕਿ ਵਧਾ ਦਿੱਤਾ ਹੈ। ਆਨਲਾਈਨ ਖਾਣਾ ਆਰਡਰ ਕਰਨ ਵਾਲੇ ਲੋਕਾਂ ਨੂੰ ਹੁਣ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਦੇਣੇ ਪੈਣਗੇ। Online food delivery company Zomato ਨੇ ਆਪਣੀਆਂ ਸੇਵਾਵਾਂ ਦੇ ਲਈ ਪਲੇਟਫਾਰਮ ਫੀਸ ਵੀਹ ਪ੍ਰਤੀਸ਼ਤ ਜਿਹੜੀ ਵਧਾ ਦਿੱਤੀ ਹੈ। ਜ਼ੋਮੈਟੋ ਹੁਣ ਹਰੇਕ ਆਰਡਰ ਤੇ ਪਲੇਟਫਾਰਮ ਫੀਸ ਵਜੋਂ ਬਾਰਾਂ ਰੁਪਏ ਲਵੇਗਾ, ਜੋ ਪਹਿਲਾਂ ਦਸ ਰੁਪਏ ਸੀ। ਵਧੀ ਹੋਈ ਪਲੇਟਫਾਰਮ ਫੀਸ ਮੰਗਲਵਾਰ ਦੋ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਕਰ ਦਿੱਤੀ ਗਈ ਹੈ। ਕੰਪਨੀ ਨੇ ਪਿਛਲੇ ਸਾਲ ਪਲੇਟਫਾਰਮ ਫੀਸ ਵਿੱਚ ਵਾਧਾ ਕੀਤਾ ਸੀ। ਜ਼ੋਮੈਟੋ ਦੇ ਸਹਿ ਸੰਸਥਾਪਕ ਅਤੇ ਸੀ ਈ ਓ ਨੇ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਇਹ ਫੀਸ ਸ਼ੁਰੂ ਕੀਤੀ ਸੀ। ਸ਼ੁਰੂ ਦੇ ਵਿੱਚ ਪਲੇਟਫਾਰਮ ਫੀਸ ਦੋ ਰੁਪਏ ਰੱਖੀ ਗਈ ਸੀ, ਜਿਸ ਨੂੰ ਬਾਅਦ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵਧਾ ਕੇ ਤਿੰਨ ਰੁਪਏ, ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਰੁਪਏ ਅਤੇ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਤਿਉਹਾਰਾਂ ਦੇ ਦੌਰਾਨ ਸਿੱਧੇ ਦਸ ਰੁਪਏ ਕਰ ਦਿੱਤਾ ਗਿਆ ਤੇ ਹੁਣ ਇਸ ਨੂੰ ਦੁਬਾਰਾ ਵਧਾ ਕੇ ਬਾਰਾਂ ਰੁਪਏ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸਵਿਗੀ ਨੇ ਵੀ ਆਪਣੀ ਪਲੇਟਫਾਰਮ ਫੀਸ ਬਾਰਾਂ ਰੁਪਏ ਤੋਂ ਵਧਾ ਕੇ ਚੌਦਾਂ ਰੁਪਏ ਕਰ ਦਿੱਤੀ ਹੈ। ਸਵਿਗੀ ਨੇ ਆਰਡਰਾਂ ਵਿੱਚ ਭਾਰੀ ਵਾਧੇ ਦੇ ਵਿਚਕਾਰ ਕੁਝ ਪਿੰਨ ਕੋਡਾਂ ਵਿੱਚ ਇਹ ਵਾਧਾ ਕੀਤਾ ਹੈ। ਜੀ ਹਾਂ, ਰਿਪੋਰਟ ਦੇ ਅਨੁਸਾਰ ਮੰਗ ਘਟਣ ਤੇ ਇਹ ਵਾਧਾ ਵਾਪਸ ਲਿਆ ਜਾਵੇਗਾ। ਤਾਂ ਜਿਵੇਂ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਸਾਡੀ wishav warta ਦੀ ਟੀਮ ਦੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ, ਜਿੰਨਾ ਹੋ ਸਕੇ ਤੁਸੀਂ ਵੀ ਇਸ ਦੇ ਵਿੱਚ ਆਪਣਾ ਸਹਿਯੋਗ ਦੇ ਸਕਦੇ ਹੋ, ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਸਕਦੇ ਹੋ। ਤਾਂ ਅੱਜ ਦੇ ਬੁਲੇਟਿਨ ਦੇ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਤਾਂ ਜਿਵੇਂ ਕਿ ਹੜ੍ਹਾਂ ਕਾਰਨ ਕਾਫੀ ਭਾਰੀ ਜਿਹੜੀ ਕਿ ਤਬਾਹੀ ਹੋਈ ਹੈ, ਪਿੰਡ ਜਿਹੜੇ ਕਿ ਜਲਥਲ ਹੋ ਚੁੱਕੇ ਨੇ, ਕਈਆਂ ਦੇ ਘਰ ਜਿਹੜੇ ਕਿ ਢਹਿ ਢੇਰੀ ਹੋ ਚੁੱਕੇ ਨੇ। ਤੇ ਇਸ ਦੇ ਮੱਦੇਨਜ਼ਰ ਹੀ Punjab ਸਰਕਾਰ ਦੇ